ਹਾਂਜੀ ਪੰਜਾਬੀ, ਸਤਿ ਸ਼੍ਰੀ ਅਕਾਲ। ਤੁਹਾਡਾ ਆਪਣਾ ਵਰਿੰਦਰ ਸਿੰਘ ਬਠਿੰਡੇ ਵਾਲਾ। ਵੀਰੋ, ਹੁਣ ਵੋਟਾਂ ਆ ਰਹੀਆਂ ਨੇ, ਮਜ਼ਦੂਰਾਂ ਦੀਆਂ ਧਰਮਸ਼ਾਲਾ 'ਚ ਆਉਣਗੇ ਲੀਡਰ, ਮਜ਼ਦੂਰਾਂ ਦੇ ਘਰਾਂ ਵਿੱਚ ਆਉਣਗੇ ਲੀਡਰ, ਬਹੁਤ ਵਾਅਦੇ ਕਰਨਗੇ, ਅਸੀਂ ਮਜ਼ਦੂਰਾਂ ਨੂੰ ਆਹ ਸਹੂਲਤ ਦੇਵਾਂਗੇ, ਅਸੀਂ ਮਜ਼ਦੂਰਾਂ ਨੂੰ ਜੋ ਸਹੂਲਤ ਦੇਵਾਂਗੇ। ਮਜ਼ਦੂਰ ਭਰਾਵੋ, ਪੁੱਛੋ ਇਹਨਾਂ ਲੀਡਰਾਂ ਨੂੰ, ਜੋ ਤੁਸੀਂ ਪਹਿਲਾਂ ਵਾਅਦੇ ਕੀਤੇ ਸੀ, ਹਜੇ ਤੱਕ ਕਿਉਂ ਨਹੀਂ ਪੂਰੇ ਹੋਏ ਵਾਅਦੇ ਉਹ? ਜਦੋਂ ਜਿੱਤ ਜਾਂਦੇ ਹੈਗੇ, ਜੋ ਪਿੰਡਾਂ 'ਚ ਆਗੂ ਹੁੰਦੇ ਆ ਇਹਨਾਂ ਲੀਡਰਾਂ ਦੇ, ਕਿਸੇ ਗਰੀਬ ਦੇ ਘਰ 'ਚ ਜਾ ਕੇ ਦੇਖਿਆ ਕਿ ਇਸ ਗਰੀਬ ਦੀ ਛੱਤ ਡਿੱਗਣ ਵਾਲੀ ਆ ਜਾਂ ਇਸ ਗਰੀਬ ਦੀ ਕੁੜੀ ਦਾ ਵਿਆਹ ਹੋਣ ਵਾਲਾ ਗਾ? ਵੋਟਾਂ ਲੈ ਕੇ ਚਲੇ ਜਾਂਦੇ ਆ ਲੀਡਰ। ਮਜ਼ਦੂਰ ਭਰਾਵੋ, ਸੋਚ ਸਮਝ ਕੇ ਵੋਟ ਪਾਓ, ਜੋ ਤੁਹਾਡੇ ਹੱਕਾਂ ਦੀ ਗੱਲ ਕਰਦਾ ਉਸ ਨੂੰ ਵੋਟ ਪਾਵੋ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਸਾਰੇ ਵੀਰਾਂ ਦਾ ਧੰਨਵਾਦ ਵੀਰੋ।